ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਕੱਲ ਨੂੰ ਆਪਾਂ ਪ੍ਰੋਗਰਾਮ ਤੇ ਜਾਣਾ ਸੀ ਬਈ ਲੱਖੇ ਸਿਧਾਣੇ ਦੇ ਸੱਦੇ ਦੇ ਉੱਤੇ, ਕਾਲੇ ਪਾਣੀਆਂ ਦੇ ਉੱਤੇ। ਤੇ ਬਾਕੀ ਆ ਰਾਤ ਹੁਣ ਟਾਈਮ ਅੰਦਾਜ਼ਾ 8, 8:30 ਹੋ ਗਏ ਆ ਤੇ ਐਚਐਸਓ ਗੁਰੂ ਹਰਸਹਾਏ ਜਿਹੜੇ ਵੀ ਮੈਨੂੰ ਉੱਥੋਂ ਨਜ਼ਰਬੰਦ ਕਰ ਲਿਆ ਘਰ ਤੋਂ ਇਹਨਾਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਮੇਰੇ ਘਰ ਦੇ ਵਿੱਚ ਆ ਗਏ ਆ। ਤੇ ਜਿਹੜਾ ਵੀ ਪਹੁੰਚ ਨਹੀਂ ਸਕਦਾ ਹੁਣ ਮੈਂ ਇਹਦਾ, ਕਿਉਂਕਿ ਇਹਨਾਂ ਨੇ ਨਜ਼ਰਬੰਦ ਕਰ ਲਿਆ ਹੁਣ ਮੈਨੂੰ। ਸੋ ਮੈਂ ਇਹ ਵੀਡੀਓ ਜ਼ਰੂਰ ਪਾ ਰਿਹਾ ਸੀ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਜ਼ਰੂਰ ਕਰਿਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਕੱਲ ਨੂੰ ਆਪਾਂ ਪ੍ਰੋਗਰਾਮ ਤੇ ਜਾਣਾ ਸੀ ਬਈ ਲੱਖੇ ਸਿਧਾਣੇ ਦੇ ਸੱਦੇ ਦੇ ਉੱਤੇ, ਕਾਲੇ ਪਾਣੀਆਂ ਦੇ ਉੱਤੇ। ਤੇ ਬਾਕੀ ਆ ਰਾਤ ਹੁਣ ਟਾਈਮ ਅੰਦਾਜ਼ਾ 8, 8:30 ਹੋ ਗਏ ਆ ਤੇ ਐਚਐਸਓ ਗੁਰੂ ਹਰਸਹਾਏ ਜਿਹੜੇ ਵੀ ਮੈਨੂੰ ਉੱਥੋਂ ਨਜ਼ਰਬੰਦ ਕਰ ਲਿਆ ਘਰ ਤੋਂ ਇਹਨਾਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਮੇਰੇ ਘਰ ਦੇ ਵਿੱਚ ਆ ਗਏ ਆ। ਤੇ ਜਿਹੜਾ ਵੀ ਪਹੁੰਚ ਨਹੀਂ ਸਕਦਾ ਹੁਣ ਮੈਂ ਇਹਦਾ, ਕਿਉਂਕਿ ਇਹਨਾਂ ਨੇ ਨਜ਼ਰਬੰਦ ਕਰ ਲਿਆ ਹੁਣ ਮੈਨੂੰ। ਸੋ ਮੈਂ ਇਹ ਵੀਡੀਓ ਜ਼ਰੂਰ ਪਾ ਰਿਹਾ ਸੀ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਜ਼ਰੂਰ ਕਰਿਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਕੱਲ ਨੂੰ ਆਪਾਂ ਪ੍ਰੋਗਰਾਮ ਤੇ ਜਾਣਾ ਸੀ ਬਈ ਲੱਖੇ ਸਿਧਾਣੇ ਦੇ ਸੱਦੇ ਦੇ ਉੱਤੇ, ਕਾਲੇ ਪਾਣੀਆਂ ਦੇ ਉੱਤੇ। ਤੇ ਬਾਕੀ ਆ ਰਾਤ ਹੁਣ ਟਾਈਮ ਅੰਦਾਜ਼ਾ 8, 8:30 ਹੋ ਗਏ ਆ ਤੇ ਐਚਐਸਓ ਗੁਰੂ ਹਰਸਹਾਏ ਜਿਹੜੇ ਵੀ ਮੈਨੂੰ ਉੱਥੋਂ ਨਜ਼ਰਬੰਦ ਕਰ ਲਿਆ ਘਰ ਤੋਂ ਇਹਨਾਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਮੇਰੇ ਘਰ ਦੇ ਵਿੱਚ ਆ ਗਏ ਆ। ਤੇ ਜਿਹੜਾ ਵੀ ਪਹੁੰਚ ਨਹੀਂ ਸਕਦਾ ਹੁਣ ਮੈਂ ਇਹਦਾ, ਕਿਉਂਕਿ ਇਹਨਾਂ ਨੇ ਨਜ਼ਰਬੰਦ ਕਰ ਲਿਆ ਹੁਣ ਮੈਨੂੰ। ਸੋ ਮੈਂ ਇਹ ਵੀਡੀਓ ਜ਼ਰੂਰ ਪਾ ਰਿਹਾ ਸੀ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਜ਼ਰੂਰ ਕਰਿਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਕੱਲ ਨੂੰ ਆਪਾਂ ਪ੍ਰੋਗਰਾਮ ਤੇ ਜਾਣਾ ਸੀ ਬਈ ਲੱਖੇ ਸਿਧਾਣੇ ਦੇ ਸੱਦੇ ਦੇ ਉੱਤੇ, ਕਾਲੇ ਪਾਣੀਆਂ ਦੇ ਉੱਤੇ। ਤੇ ਬਾਕੀ ਆ ਰਾਤ ਹੁਣ ਟਾਈਮ ਅੰਦਾਜ਼ਾ 8, 8:30 ਹੋ ਗਏ ਆ ਤੇ ਐਚਐਸਓ ਗੁਰੂ ਹਰਸਹਾਏ ਜਿਹੜੇ ਵੀ ਮੈਨੂੰ ਉੱਥੋਂ ਨਜ਼ਰਬੰਦ ਕਰ ਲਿਆ ਘਰ ਤੋਂ ਇਹਨਾਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਮੇਰੇ ਘਰ ਦੇ ਵਿੱਚ ਆ ਗਏ ਆ। ਤੇ ਜਿਹੜਾ ਵੀ ਪਹੁੰਚ ਨਹੀਂ ਸਕਦਾ ਹੁਣ ਮੈਂ ਇਹਦਾ, ਕਿਉਂਕਿ ਇਹਨਾਂ ਨੇ ਨਜ਼ਰਬੰਦ ਕਰ ਲਿਆ ਹੁਣ ਮੈਨੂੰ। ਸੋ ਮੈਂ ਇਹ ਵੀਡੀਓ ਜ਼ਰੂਰ ਪਾ ਰਿਹਾ ਸੀ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਜ਼ਰੂਰ ਕਰਿਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਕੱਲ ਨੂੰ ਆਪਾਂ ਪ੍ਰੋਗਰਾਮ ਤੇ ਜਾਣਾ ਸੀ ਬਈ ਲੱਖੇ ਸਿਧਾਣੇ ਦੇ ਸੱਦੇ ਦੇ ਉੱਤੇ, ਕਾਲੇ ਪਾਣੀਆਂ ਦੇ ਉੱਤੇ। ਤੇ ਬਾਕੀ ਆ ਰਾਤ ਹੁਣ ਟਾਈਮ ਅੰਦਾਜ਼ਾ 8, 8:30 ਹੋ ਗਏ ਆ ਤੇ ਐਚਐਸਓ ਗੁਰੂ ਹਰਸਹਾਏ ਜਿਹੜੇ ਵੀ ਮੈਨੂੰ ਉੱਥੋਂ ਨਜ਼ਰਬੰਦ ਕਰ ਲਿਆ ਘਰ ਤੋਂ ਇਹਨਾਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਮੇਰੇ ਘਰ ਦੇ ਵਿੱਚ ਆ ਗਏ ਆ।
ਤੇ ਜਿਹੜਾ ਵੀ ਪਹੁੰਚ ਨਹੀਂ ਸਕਦਾ ਹੁਣ ਮੈਂ ਇਹਦਾ, ਕਿਉਂਕਿ ਇਹਨਾਂ ਨੇ ਨਜ਼ਰਬੰਦ ਕਰ ਲਿਆ ਹੁਣ ਮੈਨੂੰ। ਸੋ ਮੈਂ ਇਹ ਵੀਡੀਓ ਜ਼ਰੂਰ ਪਾ ਰਿਹਾ ਸੀ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਜ਼ਰੂਰ ਕਰਿਆ ਜੀ।